ਚੋਣ ਲਈ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੋ ਸਕਦੇ ਨੇ। ਤੇ ਇਸ ਵਿਚਾਲੇ ਅੱਜ ਸੀਐਮ ਭਗਵੰਤ ਮਾਨ ਦੇ ਵੱਲੋਂ ਗਿੱਦੜਬਾਹਾ ਦਾ ਦੌਰਾ ਕੀਤਾ ਜਾਣਾ ਹੈ ਤੇ ਸੀਐਮ ਭਗਵੰਤ ਮਾਨ ਖੁਦ ਬਾਅਦ ਦੁਪਹਿਰ ਉੱਥੇ ਪਹੁੰਚਣਗੇ, ਜਿੱਥੇ ਚਲਦੇ Dimpy Dhillon ਨੂੰ ਆਮ ਆਦਮੀ ਪਾਰਟੀ 'ਚ ਸ਼ਾਮਲ ਉਹਨਾਂ ਦੇ ਵੱਲੋਂ ਕਰਵਾਇਆ ਜਾਏਗਾ। ਹਾਲਾਂਕਿ Dimpy Dhillon ਦੇ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ ਦੀ ਸਮਰਥਕਾਂ ਦੀ ਡਿਮਾਂਡ ਹੈ ਕਿ ਉਹ ਆਮ ਆਦਮੀ ਪਾਰਟੀ ਦਾ ਪੱਲਾ ਫੜਨ, ਆਮ ਆਦਮੀ ਪਾਰਟੀ 'ਚ ਜਾਣ। ਬਿਨਾਂ ਮੇਰੇ ਸਹਿਯੋਗੀ ਪੰਕਜ ਕਪਾਹੀ ਲਗਾਤਾਰ ਜੁੜੇ ਹੋਏ ਨੇ। ਪੰਕਜ, ਜਾਨਣਾ ਚਾਹਾਂਗੇ ਅੱਜ ਜੁਆਇਨਿੰਗ ਕਿੰਨੇ ਵਜੇ ਕਰਵਾਈ ਜਾਣੀ ਹੈ ਤੇ ਕੀ ਇਸ ਗੱਲ ਤੇ ਮੋਹਰ ਲੱਗ ਚੁੱਕੀ ਹੈ ਕਿ ਜ਼ਿਮਨੀ ਚੋਣ ਦੇ ਲਈ, ਬਾਈ ਇਲੈਕਸ਼ਨ ਦੇ ਲਈ Dimpy Dhillon ਹੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੋਣਗੇ?
ਦੇਖੋ, Dimpy Dhillon ਗਿੱਦੜਬਾਹਾ ਦੇ ਵਿੱਚ ਕਾਫੀ ਵੱਡਾ ਨਾਮ ਹੈ, ਕਿਉਂਕਿ ਦੋ ਵਾਰ ਇਲੈਕਸ਼ਨ ਲੜੇ ਨੇ, ਹਾਲਾਂਕਿ ਜਿੱਤ ਨਹੀਂ ਸਕੇ, ਲੇਕਿਨ ਜਿਹੜੀ 2022 ਦੀ ਇਲੈਕਸ਼ਨ ਸੀਗੀ ਉਹ ਮਹਿਜ਼ 1300 ਵੋਟ ਤੋਂ ਰਾਜਾ ਵੜਿੰਗ ਤੋਂ ਹਾਰੇ ਸੀਗੇ। ਤਾਂ ਇੱਕ ਵੱਡਾ ਚਿਹਰਾ ਆਮ ਆਦਮੀ ਪਾਰਟੀ ਨੂੰ ਅੱਜ ਮਿਲੇਗਾ Dimpy Dhillon ਦੇ ਤੌਰ ਤੇ, ਕਿਉਂਕਿ Sukhbir Singh Badal ਦੀ ਸੱਜੀ ਬਾਂਹ ਦੇ ਤੌਰ ਤੇ ਵੀ ਜਿਹੜਾ ਵਾ Dimpy Dhillon ਨੂੰ ਦੇਖਿਆ ਜਾਂਦਾ ਹੈ। ਔਰ ਜਦੋਂ Dimpy Dhillon ਨੇ ਪਾਰਟੀ ਨੂੰ ਅਲਵਿਦਾ ਕਿਹਾ ਤਾਂ ਇਹ ਕਿਹਾ ਕਿ ਯਾਰੀ ਦੇ ਉੱਤੇ ਜਿਹੜਾ ਭਰਾਵਾਦ ਭਾਰੀ ਪੈ ਗਿਆ ਔਰ ਮਨਪ੍ਰੀਤ ਬਾਦਲ ਦੀ ਵਜ੍ਹਾ ਕਰਕੇ ਜਿਹੜਾ ਵਾ ਉਹ ਪਾਰਟੀ ਛੱਡ ਰਹੇ ਨੇ। ਅੱਜ ਮੁੱਖ ਮੰਤਰੀ ਭਗਵੰਤ ਮਾਨ 2 ਵਜੇ ਤੋਂ ਬਾਅਦ ਗਿੱਦੜਬਾਹਾ ਪਹੁੰਚ ਰਹੇ ਨੇ। ਉੱਥੇ ਇੱਕ ਵੱਡਾ ਇਕੱਠ Dimpy Dhillon ਦੇ ਵੱਲੋਂ ਰੱਖਿਆ ਗਿਆ ਵਾ ਔਰ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋਣਗੇ। ਔਰ ਕਿਉਂਕਿ ਇੱਕ ਵੱਡਾ ਚਿਹਰਾ ਵਾ ਗਿੱਦੜਬਾਹਾ ਦੇ ਵਿੱਚ, ਤਾਂ ਆਮ ਆਦਮੀ ਪਾਰਟੀ ਨੂੰ ਮਜ਼ਬੂਤੀ ਜ਼ਰੂਰ ਗਿੱਦੜਬਾਹਾ ਤੋਂ ਮਿਲੇਗੀ। ਹਾਲਾਂਕਿ ਜਿੱਥੋਂ ਤੱਕ ਟਿਕਟ ਦੀ ਗੱਲ ਹੈ, ਲਗਭਗ ਲਗਭਗ Dimpy Dhillon ਦਾ ਨਾਂ ਟਿਕਟ ਦੇ ਲਈ ਕਨਫਰਮ ਹੈ, ਲੇਕਿਨ ਕਿਉਂਕਿ ਸੰਗਠਨ ਦੀ ਬੈਠਕ ਹੁੰਦੀ ਹੈ ਜਿਸ ਦੇ ਪ੍ਰਭਾਰੀ ਨੇ ਡਾਕਟਰ ਸੰਦੀਪ ਪਾਠਕ ਔਰ ਪ੍ਰਧਾਨ ਨੇ ਮੁੱਖ ਮੰਤਰੀ ਭਗਵੰਤ ਮਾਨ, ਤਾਂ ਇਹ ਬੈਠ ਕੇ ਵਿਚਾਰ ਕਰਦੇ ਨੇ। ਹਾਲਾਂਕਿ Dimpy Dhillon ਦੇ ਵੱਲੋਂ ਸੋਰਸਿਸ ਇਹ ਜਾਣਕਾਰੀ ਦੇ ਰਹੇ ਨੇ ਕਿ Dimpy Dhillon ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਨੇ ਉਹ ਗਿੱਦੜਬਾਹਾ ਤੋਂ ਹੋ ਸਕਦੇ ਨੇ। ਇਸ ਦਾ ਐਲਾਨ ਚਾਹੇ ਅੱਜ ਹੋਵੇ ਚਾਹੇ ਆਉਣ ਵਾਲੇ ਸਮੇਂ ਦੇ ਵਿੱਚ ਹੋਵੇ, ਲੇਕਿਨ ਉਮੀਦਵਾਰੀ ਦੇ ਵਿੱਚ ਪਹਿਲਾ ਨਾਮ ਜਿਹੜਾ ਵਾ Dimpy Dhillon ਦਾ ਆਮ ਆਦਮੀ ਪਾਰਟੀ ਦੇ ਤੌਰ ਤੇ ਹੁਣ ਰਹੇਗਾ।
ਜੀ, ਬਹੁਤ ਬਹੁਤ ਸ਼ੁਕਰੀਆ ਪੰਕਜ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ 2 ਵਜੇ ਤੋਂ ਬਾਅਦ ਆ ਸਾਰਾ ਜੋ ਪ੍ਰੋਗਰਾਮ ਹੈ, ਸੀਐਮ ਭਗਵੰਤ ਮਾਨ ਗਿੱਦੜਬਾਹਾ ਉੱਥੇ ਪਹੁੰਚਣਗੇ ਤੇ Dimpy Dhillon ਦੇ ਵੱਲੋਂ ਜ਼ਾਹਰ ਜਿਹੀ ਗੱਲ ਹੈ ਕਿ ਸ਼ਕਤੀ ਪ੍ਰਦਰਸ਼ਨ ਵੀ ਕੀਤਾ ਜਾਏਗਾ। ਤੇ ਆਹੀ ਉਹ ਸਮਾਗਮ ਹੈ ਜਿੱਥੇ ਕਿ ਸੀਐਮ ਭਗਵੰਤ ਮਾਨ ਖੁਦ ਗਿੱਦੜਬਾਹਾ ਪਹੁੰਚ ਕੇ Dimpy Dhillon ਨੂੰ ਆਮ ਆਦਮੀ ਪਾਰਟੀ 'ਚ ਸ਼ਾਮਲ ਕਰਨਗੇ।